ਜੂਨ 1984 ਘੱਲੂਘਾਰੇ ਦੀ 40ਵੀਂ ਬਰਸੀ ਮੌਕੇ Brampton ਵਿਖੇ ਹਰ ਸਾਲ ਦੀ ਤਰ੍ਹਾਂ ਸ਼ਹੀਦੀ ਨਗਰ ਕੀਰਤਨ ਸਜਾਇਆ ਗਿਆ। ਇਸ ਮੌਕੇ ਖਾਲਿਸਤਾਨ ਅਫੇਅਰ ਸੈਂਟਰ ਦੇ ਸੰਚਾਲਕ ਡਾਕਟਰ ਅਮਰਜੀਤ ਸਿੰਘ ਨੇ ਖਾਸ ਤੌਰ ਤੇ ਸ਼ਮੂਲੀਅਤ ਕੀਤੀ। ਪੰਜਾਬ ਤੋਂ ਭਾਈ ਅਜਮੇਰ ਸਿੰਘ ਨੇ ਵੀ ਖਾਸ ਤੌਰ ਤੇ ਇਸ ਸਮਾਗਮ ਵਿੱਚ ਸ਼ਿਰਕਤ ਕੀਤੀ। ਤੀਜੇ ਘੱਲੂਘਾਰੇ ਨੂੰ ਸਮਰਪਿਤ ਇਹ ਸਮਾਗਮ ਪਿਛਲੇ ਕਰੀਬ ਇੱਕ ਦਹਾਕੇ ਤੋਂ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਪੰਥਕ ਦੀਵਾਨ ਉਪਰੰਤ ਸਿੱਖ ਆਗੂਆਂ ਨੇ ਆਜ਼ਾਦ ਸਿੱਖ ਰਾਜ ਖਾਲਿਸਤਾਨ ਦੇ ਸੰਘਰਸ਼ ਬਾਰੇ ਜਾਣਕਾਰੀ ਦਿੰਦਿਆਂ ਵਿਚਾਰ ਸਾਂਝੇ ਕੀਤੇ।
ਲਗਭਗ 10 ਵਰ੍ਹੇ ਪਹਿਲਾਂ ਜਿਨ੍ਹਾਂ ਵੀਰਾਂ ਨੇ ਗੁਰੂ ਨਾਨਕ ਮਿਸ਼ਨ ਸੈਂਟਰ, ਗੁਰਦੁਆਰਾ ਜੋਤ ਪ੍ਰਕਾਸ਼ ਔਰ ਬਾਕੀ ਗੁਰਦੁਆਰਿਆਂ ਦੇ ਪ੍ਰਬੰਧਕਾਂ ਨੇ ਫੈਸਲਾ ਲਿਆ ਕਿ ਜਿੱਥੇ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਦੀ ਯਾਦ ਨੂੰ ਸਮਰਪਿਤ ਨਗਰ ਕੀਰਤਨ ਹੋਣਾ ਚਾਹੀਦਾ ਹੈ, ਉੱਥੇ ਜੂਨ 84 ਜਿਹੜਾ ਸਾਡੀ ਜਨਰੇਸ਼ਨ ਨੇ ਆਪਣੀ ਅੱਖੀਂ ਦੇਖਿਆ, ਮਾਨਸਿਕਤਾ ਦੇ ਵਿੱਚ ਬਹੁਤ ਸਾਰਿਆਂ ਨੇ ਉਸ ਸੰਤਾਪ ਨੂੰ ਵੀ ਹੰਢਾਇਆ ਹੈ ਔਰ ਇੱਕ ਨਵੇਂ ਯੁੱਗ ਦਾ ਆਗਾਜ਼ ਵੀ ਹੋਇਆ ਕਿ ਇਹ ਨਗਰ ਕੀਰਤਨ ਜੂਨ 84 ਦੇ ਘੱਲੂਘਾਰੇ ਦੇ ਸ਼ਹੀਦਾਂ ਦੀ ਯਾਦ ਨੂੰ, ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਨੂੰ ਸਮਰਪਿਤ ਹੋਏ। ਔਰ ਅੱਜ ਅਸੀਂ ਇਹ ਜਲਵਾਗਰ ਹੋਇਆ, ਹਜ਼ਾਰਾਂ ਸੰਗਤਾਂ ਦਾ ਇਕੱਠ ਦੇਖ ਸਕਦੇ ਹਾਂ ਕਿ ਕਿਵੇਂ ਕੌਮ ਦੇ ਵਿੱਚ ਇੱਕ ਉਤਸ਼ਾਹ ਹੈ ਔਰ ਕੌਮ ਆਪਣੇ ਨਿਸ਼ਾਨੇ ਪ੍ਰਤੀ ਸਮਰਪਿਤ ਹੈ, ਕਿਉਂਕਿ ਜਦੋਂ ਅਸੀਂ ਸ਼ਹੀਦ ਦੀ ਗੱਲ ਕਰਦੇ ਹਾਂ, ਇਹ ਲਫ਼ਜ਼ ਅਰਬੀ ਜ਼ਬਾਨ ਚੋਂ ਆਇਆ ਹੈ, ਜਿਸ ਦਾ ਮਤਲਬ ਹੈ ਗਵਾਹੀ ਦੇਣ ਵਾਲਾ। ਹੁਣ ਵੀ ਸਾਡੇ ਪੰਜਾਬ ਦੇ ਵਿੱਚ ਆਮ ਗਵਾਹੀ ਦੇਣ ਵਾਲੇ ਨੂੰ ਸ਼ਹਾਦਤ ਕਹਿੰਦੇ ਨੇ ਕਿ ਮੇਰੀ ਸ਼ਹਾਦਤ ਹੋ ਗਈ ਜਾਂ ਉਹਦੀ ਸ਼ਹਾਦਤ ਰੱਖੀ ਹੋਈ ਹੈ। ਹੁਣ ਇਹ ਗਵਾਹੀ ਦੇਣੀ ਅਰਬੀ ਜ਼ਬਾਨ ਦੇ ਵਿੱਚ ਜਾਂ ਇਸਲਾਮਿਕ ਪਰੰਪਰਾ ਦੇ ਵਿੱਚ ਇਸ ਦਾ ਆਧਾਰ ਸੀ ਕਿ ਉਹ ਆਤਮਾ ਜਿਹੜੀ ਇੰਨੀ ਉੱਚੀ ਸੁੱਚੀ ਹੈ ਕਿ ਉਹ ਵੇਲੇ ਦੇ ਜ਼ੁਲਮ ਕਰਨ ਵਾਲਿਆਂ ਦੇ ਨਾਲ ਜਦੋਂ ਟਕਰਾ ਜਾਂਦੀ ਹੈ, ਸਰੀਰ ਕੁਰਬਾਨ ਹੁੰਦਾ ਹੈ, ਤੇ ਉਹ ਅਕਾਲ ਪੁਰਖ ਦੀ ਦਰਗਾਹ ਦੇ ਵਿੱਚ ਗਵਾਹੀ ਹੁੰਦੀ ਹੈ ਕਿ ਜਿਸ ਧਰਤੀ ਦੇ ਖਿੱਤੇ ਚੋਂ ਇਹ ਰੂਹ ਆਈ ਹੈ, ਉਹ ਇੰਨਾ ਭ੍ਰਿਸ਼ਟਿਆ ਜਾ ਚੁੱਕਾ ਹੈ ਕਿ ਉਸ ਨੂੰ ਬਦਲੇ ਜਾਣ ਦੀ ਲੋੜ ਹੈ। ਔਰ ਜਦੋਂ ਅਸੀਂ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਜਾਂ ਸ਼ਹੀਦ ਬਾਬਾ ਗੁਰਬਖਸ਼ ਸਿੰਘ ਉਸ ਦੌਰ ਨੂੰ ਦੇਖਦੇ ਹਾਂ, ਤੇ ਉਸ ਦੇ ਵਿੱਚ ਇੱਕ ਤੁਕ ਸਾਨੂੰ ਪੜ੍ਹਨ ਨੂੰ ਮਿਲਦੀ ਹੈ ਕਿ ਉਹ ਰਿਜ਼ੋਲਵ ਕਰਦੇ ਨੇ, ਪ੍ਰਣ ਕਰਦੇ ਨੇ ਕਿ ਤੁਰਕਨ ਸਿਰ ਦੇ ਝੂਠਾ ਕਰਾਏ, ਫਿਰ ਖਾਲਸੇ ਦੀ ਚਰਚਾ ਹੋਏ, ਪਾਤਸ਼ਾਹੀ ਦਾਅਵਾ ਚਾਹੇ ਜੋਏ। ਕਿ ਇਹ ਜਦੋਂ ਅਸੀਂ ਆਪਣਾ ਸਿਰ ਦਿੰਦੇ ਹਾਂ, ਅਕਾਲ ਪੁਰਖ ਦੀ ਦਰਗਾਹ ਦੇ ਵਿੱਚ ਸਾਡਾ ਉਹ ਸਿਰ ਕਬੂਲ ਹੁੰਦਾ ਹੈ। ਔਰ ਇਹ ਵੀ ਸੂਰਾ ਸੋ ਪਹਿਚਾਨੀਏ ਦਾ ਅਸੀਂ ਪੜ੍ਹਦੇ ਹਾਂ, ਪਰ ਨਾਲ ਦੀ ਨਾਲ ਅਸੀਂ ਇਹ ਵੀ ਪੜ੍ਹਦੇ ਹਾਂ ਕਿ ਮਰਨ ਮੁਨਸ਼ਾ ਸੂਰਿਆ ਹੱਕ ਹੈ, ਜੇ ਹੋਏ ਮਰੈ ਪਰਵਾਨੋ। ਕਿ ਮਨਸ਼ਾ ਡਿਜ਼ਾਇਰ ਹੈ, ਡਿਜ਼ਾਇਰ ਹਰ ਇੱਕ ਦੀ ਹੈ ਜਿਹੜਾ ਸੱਚ ਦੇ ਰਸਤੇ ਤੇ ਤੁਰਦਾ ਹੈ ਕਿ ਉਸ ਨੇ ਕੁਰਬਾਨ ਹੋਣਾ ਹੈ, ਪਰ ਉਸ ਦਾ ਕਬੂਲ ਹੋਣਾ ਅਕਾਲ ਪੁਰਖ ਦੀ ਦਰਗਾਹ 'ਚ ਔਰ ਉਸ ਦੀ ਫਿਰ ਸ਼ਹਾਦਤ ਕਿਵੇਂ ਰੰਗ ਲਿਆਂਦੀ ਹੈ, ਇਹ ਅਸੀਂ ਪਿਛਲੇ 40 ਵਰਿਆਂ ਦੇ ਵਿੱਚ ਦੇਖਿਆ। ਔਰ ਇਸ ਗੱਲ ਦੇ ਵਿੱਚ ਕੋਈ ਦੋ ਰਾਵਾਂ ਨਹੀਂ ਨੇ ਕਿ ਜਦੋਂ ਅਸੀਂ 18ਵੀਂ ਸਦੀ ਦਾ ਇਤਿਹਾਸ ਪੜ੍ਹਦੇ ਸੀ ਜਾਂ ਸਾਡੇ ਬਜ਼ੁਰਗਾਂ ਨੇ ਇਸ ਨੂੰ ਅਰਦਾਸ ਦੇ ਵਿੱਚ ਗੁੰਦਿਆ ਹੋਇਆ ਹੈ, ਤੇ 20ਵੀਂ ਸਦੀ ਦੇ ਵਿੱਚ ਖਾਸ ਤੌਰ ਤੇ 1970ਵੇਂ ਤੱਕ ਪਹੁੰਚਦੇ ਆ, ਜਿਹੜੀ ਜਨਰੇਸ਼ਨ ਸੀ ਉਹ ਇਹ ਮਹਿਸੂਸ ਕਰਦੀ ਸੀ ਕਿ ਜੀ ਇਹ ਸ਼ਾਇਦ ਗੈਬੀ ਗੱਲਾਂ ਨੇ, ਜਿਹੜੀਆਂ ਉਹ ਰੂਹਾਂ ਸਨ ਉਹ ਕੋਈ ਗੈਬੀ ਸਨ, ਇਹ ਸਾਡੇ ਵੱਸ ਦਾ ਰੋਗ ਨਹੀਂ ਹੈ ਜਾਂ ਸਾਡੀ ਜਨਰੇਸ਼ਨ ਦੇ ਤੋਂ ਕੁਝ ਨਹੀਂ ਸਰਨਾ ਹੈ। ਪਰ ਇਤਿਹਾਸ ਨੇ, ਇਹਨਾਂ ਚਾਰ ਦਹਾਕਿਆਂ ਦੇ ਇਤਿਹਾਸ ਨੇ ਇਹ ਗੱਲ ਦੀ ਯਾਦ ਦਹਾਨੀ ਕਰਵਾਈ ਕਿ ਸਿੱਖੀ ਸਪਿਰਿਟ ਜਾਂ ਉਹ ਸਿੱਖ ਜਿਸ ਨੂੰ 10 ਜਾਮਿਆਂ ਦੇ ਅੰਦਰ 10 ਗੁਰੂ ਸਾਹਿਬਾਨ ਨੇ ਘੜਿਆ, ਚਿਜ਼ਲ ਆਊਟ ਕੀਤਾ। ਔਰ ਬਹੁਤ ਵਾਰ ਜਦੋਂ ਅਸੀਂ ਵੱਡੇ ਧਰਮਾਂ ਦੀ ਗੱਲ ਕਰਦੇ, ਦੁਨੀਆ 'ਚ ਦੋ ਖਿੱਤਿਆਂ ਦੇ ਵਿੱਚ ਜਾਂ ਦੋ ਹਿੱਸਿਆਂ ਦੇ ਵਿੱਚ ਧਰਮਾਂ ਨੂੰ ਵੰਡਿਆ ਜਾਂਦਾ ਹੈ। ਇੱਕ ਸੈਮਿਟਿਕ ਰਿਲੀਜਨ ਹੈ, ਇੱਕ ਆਰੀਅਨ ਰਿਲੀਜਨ। ਸੈਮਿਟਿਕ ਜਦੋਂ ਅਸੀਂ ਗੱਲ ਕਰਦੇ ਹਾਂ, ਉਸ ਦੇ ਵਿੱਚ ਜ਼ੋਰੈਸਟਰੀਨਿਜ਼ਮ, ਜੂਡੀਜ਼ਮ, ਕ੍ਰਿਸਚੀਅਨਿਟੀ ਤੇ ਇਸਲਾਮ ਇਸੇ ਆਰਡਰ ਦੇ ਵਿੱਚ ਹੀ ਜਿਹੜਾ ਹੈ ਉਹਨਾਂ ਦੀ ਐਗਜ਼ਿਸਟੈਂਸ ਹੈ। ਤੇ ਸਾਡੇ ਈਸਟ ਦੇ ਵਿੱਚ ਜਿਸ ਨੂੰ ਅਸੀਂ ਬ੍ਰਾਹਮਣਵਾਦ ਕਹਿੰਦੇ ਹਾਂ ਜਾਂ ਹਿੰਦੂ ਲਫ਼ਜ਼ ਅੱਜ ਜ਼ਿਆਦਾ ਪਪੂਲਰ ਕੀਤਾ ਗਿਆ ਹੈ, ਬੁੱਧ ਧਰਮ, ਜੈਨ ਧਰਮ ਤੇ ਇਸ ਸਾਰੇ ਦੀ ਲੇਟੈਸਟ ਸੀਰੀਜ਼ ਦੇ ਵਿੱਚ ਸਿੱਖ ਧਰਮ 556 ਵਰੇ ਪਹਿਲਾਂ ਗੁਰੂ ਨਾਨਕ ਸਾਹਿਬ ਪ੍ਰਕਾਸ਼ਮਾਨ ਹੁੰਦੇ ਨੇ।
ਕਿਉਂਕਿ ਜਦੋਂ ਹਮਲਾ ਕੀਤਾ ਗਿਆ ਤਾਂ ਕਈ ਲੋਕਾਂ ਨੂੰ ਬੜੀ ਹੈਰਾਨੀ ਹੋਈ ਸੀ ਕਿ ਉਹ ਦਿਨ ਕਿਉਂ ਚੁਣਿਆ ਗਿਆ ਜਦੋਂ ਸੰਗਤ ਵੱਡੀ ਪੱਧਰ ਤੇ ਹਜ਼ਾਰਾਂ ਲੱਖਾਂ ਦੀ ਗਿਣਤੀ 'ਚ ਦਰਬਾਰ ਸਾਹਿਬ ਵਿੱਚ ਪਹੁੰਚੀ ਸੀ ਆਪਣੀ ਸ਼ਰਧਾ ਵਿੱਚੋਂ ਪੰਜਵੇਂ ਪਾਤਸ਼ਾਹ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ, ਕਿ ਕੀ ਉਹੀ ਦਿਨ ਚੁਣਨਾ ਜ਼ਰੂਰੀ ਸੀ? 5-7 ਦਿਨ ਲੇਟ ਨਹੀਂ ਸੀ ਕੀਤਾ ਜਾ ਸਕਦਾ? ਇਹ ਸਵਾਲ ਬਹੁਤ ਲੋਕਾਂ ਦੇ ਮਨਾਂ ਵਿੱਚ ਉੱਠਿਆ ਸੀ। ਇਸ ਦਾ ਅੱਜ ਤੱਕ ਕਿਸੇ ਕੋਲੋਂ ਵੀ ਕੋਈ ਜਚਨਹਾਰ ਜਵਾਬ ਨਹੀਂ ਦਿੱਤਾ ਗਿਆ ਕਿ ਕਿਉਂ ਕੀਤਾ ਉਹਨਾਂ ਨੇ। ਹੁਣ ਇਹਦਾ ਆਪਾਂ ਇੱਕ ਕੋਈ ਅੰਦਾਜ਼ਾ ਲਾ ਸਕਦੇ ਹਾਂ ਕਿ ਕਿਉਂ ਕੀਤਾ, ਕਿਉਂਕਿ ਜਿਹਨੇ ਕੀਤਾ ਅਸਲ ਤਾਂ ਉਹੀ ਦੱਸ ਸਕਦਾ ਹੈ। ਉਹਦੇ ਮਨ ਨੂੰ ਪੂਰੀ ਤਰ੍ਹਾਂ ਤੁਸੀਂ ਵਿਆਖਿਆ ਕਰ ਸਕੋ ਉਹਦੀਆਂ ਕਾਰਵਾਈਆਂ ਤੋਂ, ਉਹਦੇ ਅਮਲਾਂ ਤੋਂ ਅਸੀਂ ਉਸ ਦਾ ਇੱਕ ਅੰਦਾਜ਼ਾ ਲਾ ਸਕਦੇ ਹਾਂ। ਸੋ ਬਹੁਤ ਵਿਦਵਾਨਾਂ ਨੇ ਇਸ ਦੇ ਉੱਤੇ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਹੈ, ਪਰ ਮੈਨੂੰ ਲੱਗਦਾ ਕੋਈ ਵੀ ਵਿਆਖਿਆ ਇਹਦੀ ਸਾਡਾ ਘਰ ਪੂਰਾ ਨਹੀਂ ਕਰਦੀ। ਇੱਕੋ ਹੀ ਵਿਆਖਿਆ ਹੈ ਕਿ ਉਹ ਕਮੀਨਗੀ ਪ੍ਰਗਟ ਕਰਨੀ ਸੀ, ਉਹ ਕਮੀਨਗੀ ਪ੍ਰਗਟ ਕਰਤੀ ਉਹਨਾਂ ਨੇ। ਕਮੀਨਗੀ ਤੋਂ ਬਿਨਾਂ ਇਹਦੀ ਹੋਰ ਕੋਈ ਵਿਆਖਿਆ ਨਹੀਂ। ਉਹਨਾਂ ਨੇ ਬਹੁਤ ਬਹਾਨੇ ਘੜੇ, ਬਹੁਤ ਬਹਾਨੇ ਦੱਸੇ। ਸੋ ਉਹ ਕਮੀਨਗੀ ਸਿਰਫ ਉੱਥੇ ਹੀ ਖਤਮ ਨਹੀਂ ਹੋ ਗਈ ਨਾ। ਮੈਂ ਪਹਿਲਾਂ ਵੀ ਕਈ ਥਾਵਾਂ 'ਤੇ ਕਿਹਾ ਕਿ ਜਿਹੜਾ ਇਹ ਘੱਲੂਘਾਰਾ, ਤੀਜਾ ਘੱਲੂਘਾਰਾ, ਇਹ ਸਿਰਫ ਜੂਨ ਜਾਂ ਨਵੰਬਰ ਤੱਕ ਸੀਮਤ ਨਹੀਂ, ਨਾ ਇਹ 1984 ਤੱਕ ਸੀਮਤ ਹੈ। ਇਹ ਅੱਜ ਵੀ ਲਗਾਤਾਰ ਨਿਰੰਤਰ ਜਾਰੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ। ਸੋ ਇਸ ਨੂੰ ਇੱਕ ਲਗਾਤਾਰਤਾ ਵਿੱਚ ਹੀ ਦੇਖਣਾ ਚਾਹੀਦਾ ਹੈ, ਕਿਉਂਕਿ ਜਿਹੜੀ ਮੈਂ ਕਮੀਨਗੀ ਦੀ ਗੱਲ ਕਰਦਾ ਸੀ, ਤੁਸੀਂ ਹੁਣ ਇੱਕ ਤਾਂ ਖਬਰ ਸਾਰਿਆਂ ਨੇ ਸੁਣ ਲਈ ਹੋਣੀ ਹੈ ਕਿ ਬੇਅੰਤੇ ਬੁੱਚੜ ਦਾ ਪੋਤਰਾ, ਜਿਹਨੂੰ ਲੋਕਾਂ ਨੇ ਵੋਟਾਂ ਦੇ ਵਿੱਚ ਹਰਾ ਦਿੱਤਾ ਸੀ ਲੁਧਿਆਣੇ ਤੋਂ, ਰਵਨੀਤ ਸਿੰਘ ਬਿੱਟੂ, ਉਸ ਨੂੰ ਕੇਂਦਰੀ ਵਜ਼ਾਰਤ ਵਜ਼ੀਰ ਬਣਾਇਆ ਗਿਆ, ਨਵਾਜਿਆ ਗਿਆ ਹਾਰੇ ਹੋਏ ਬੰਦੇ ਨੂੰ ਤੇ ਬੇਅੰਤੇ ਬੁੱਚੜ ਦੇ ਪੋਤੇ ਨੂੰ। ਜੇ ਉਹਨੂੰ ਹਾਰਨ ਦੇ ਬਾਵਜੂਦ ਮੰਤਰੀ ਬਣਾਇਆ, ਵਜ਼ੀਰ ਬਣਾਇਆ, ਤਾਂ ਇੱਕ ਤਾਂ ਇਹ ਹੈ ਕਿ ਜੋ ਲੋਕਾਂ ਦਾ ਫਤਵਾ ਹੈ, ਕਿਉਂਕਿ ਡੈਮੋਕ੍ਰੈਟਿਕ ਨੋਰਮਸ ਜਾਂ ਜਮਹੂਰੀਅਤ ਦਾ ਤਕਾਜ਼ਾ ਇਹ ਮੰਗ ਕਰਦਾ ਕਿ ਲੋਕਾਂ ਦੀ ਜੋ ਮਰਜ਼ੀ ਹੈ, ਜਿਵੇਂ ਲੋਕਾਂ ਨੇ ਪ੍ਰਗਟ ਕੀਤੀ, ਉਹਦਾ ਮਾਣ ਰੱਖਿਆ ਜਾਵੇ। ਪਰ ਉਹਨਾਂ ਨੇ ਲੋਕਾਂ ਦੀ ਮਰਜ਼ੀ ਦਾ ਵੀ ਕੋਈ ਪਰਵਾਹ ਨਹੀਂ ਕੀਤੀ। ਦੂਜੀ ਗੱਲ, ਸਿੱਖਾਂ ਦੇ ਮਨਾਂ 'ਤੇ ਕੀ ਬੀਤੂਗੀ ਇਹ ਗੱਲ ਵੀ ਜਦੋਂ ਤੁਸੀਂ ਉਹਨੂੰ ਉਚੇਚਾ ਸਨਮਾਨ ਦੇ ਰਹੇ ਹੋ, ਏਡਾ ਵੱਡਾ ਮਾਣ ਬਖਸ਼ ਰਹੇ ਹੋ, ਤੇ ਤਾਂ ਸਿੱਖ ਜਿਨ੍ਹਾਂ ਦੇ ਹਿਰਦੇ ਪਹਿਲਾਂ ਹੀ ਤਪੇ ਪਏ ਨੇ, ਵੀ ਉਹਨਾਂ ਦੇ ਮਨਾਂ 'ਤੇ ਕੀ ਬੀਤੂਗੀ। ਇਹਦੀ ਫੇਰ ਇੱਕੋ ਹੀ ਵਿਆਖਿਆ ਹੈ ਕਿ ਉਹ ਕਮੀਨਗੀ ਜਿਹੜੀ ਉਹਨਾਂ ਨੇ ਅੱਜ ਤੋਂ 40 ਸਾਲ ਪਹਿਲਾਂ ਕੀਤੀ ਸੀ, ਉਹ ਕਮੀਨਗੀ ਉਸੇ ਤਰ੍ਹਾਂ ਜਾਰੀ ਹੈ। ਬੇਅੰਤ ਸਿੰਘ ਦੇ ਪੋਤੇ ਨੂੰ ਵਜ਼ੀਰ ਬਣਾਉਣਾ, ਵਜ਼ਾਰਤ ਨਾਲ ਨਵਾਜਣਾ, ਇਹ ਫੇਰ ਇੱਕ ਕਮੀਨਗੀ ਹੈ। ਇਹਦੇ ਨਾਲ ਹੀ ਇੱਕ ਜਿਹੜੀ ਗੱਲ ਅਸੀਂ ਬਹੁਤਾ ਕਈ ਵਾਰ ਗੌਰ ਨਹੀਂ ਕਰਦੇ, ਜਿਹੜੀਆਂ ਤਰੀਕਾਂ ਰੱਖੀਆਂ ਗਈਆਂ ਪੰਜਾਬ ਦੇ ਵਿੱਚ ਚੋਣਾਂ ਦੀਆਂ, ਤੁਸੀਂ ਦੇਖੋ ਗਿਣ ਮਿੱਥ ਕੇ, ਗਿਣ ਮਿੱਥ ਕੇ ਕਹਿ ਸਕਦੇ ਹਾਂ ਕਿ ਜਦੋਂ ਜੂਨ ਦਾ ਪਹਿਲਾ ਹਫ਼ਤਾ ਅਸੀਂ ਉਹ ਸਾਕਾ ਯਾਦ ਕਰ ਰਹੇ ਹੁੰਦੇ ਹਾਂ, ਸਾਡੀ ਉਦੋਂ ਕੀ ਮਾਨਸਿਕ ਅਵਸਥਾ ਹੁੰਦੀ ਹੈ। ਉਹੀ ਦਿਨ ਵੋਟਾਂ ਵਾਸਤੇ ਚੁਣਨੇ, 1 ਤਰੀਕ ਨੂੰ ਵੋਟਾਂ ਪਵਾਉਣੀਆਂ ਤੇ 4 ਜੂਨ ਜਦੋਂ ਗਹਿ ਗੱਚ ਲੜਾਈ ਸ਼ੁਰੂ ਹੋ ਗਈ ਸੀ ਦਰਬਾਰ ਸਾਹਿਬ ਦੇ ਅੰਦਰ, ਉਹੀ ਦਿਨ ਨੂੰ ਜਿਹੜਾ ਰਿਜ਼ਲਟ ਆਪਣੇ ਜਾਰੀ ਕਰਨੇ, ਤਾਂ ਕਿ ਲੋਕਾਂ ਦੀ ਸੁਰਤ ਦਰਬਾਰ ਸਾਹਿਬ ਨਾਲ ਜੁੜਨ ਦੀ ਬਜਾਏ ਉਹ ਟੈਲੀਵਿਜ਼ਨ 'ਤੇ ਜਾਂ ਰੇਡੀਓ ਆਪਣੇ ਹੋਰ ਸਾਧਨਾਂ ਰਾਹੀਂ ਉਹ ਨਤੀਜਿਆਂ 'ਤੇ ਸਾਰੀ ਸੁਰਤ ਉਹਨਾਂ ਦੀ ਕੰਸੈਂਟਰੇਟ ਹੋ ਜੇ। ਸੋ ਇਹ ਵੀ ਇੱਕ ਕਮੀਨਗੀ ਸੀ ਕਿ ਇੰਨਾ ਲੰਮਾ ਚਿਰ, ਡੇਢ ਮਹੀਨਾ ਵੋਟਾਂ ਪਈਆਂ ਵੀ ਇਹ ਡੇਟਾਂ ਇੱਧਰ ਉੱਧਰ ਹੋ ਸਕਦੀਆਂ ਸੀ ਕਿ ਪੰਜਾਬ 'ਚ ਚੋਣਾਂ 10 ਦਿਨ ਪਹਿਲਾਂ ਵੀ ਹੋ ਸਕਦੀਆਂ ਸੀ, ਵੋਟਾਂ ਦੀ ਗਿਣਤੀ 4 ਨੂੰ ਜ਼ਰੂਰੀ ਨਹੀਂ ਸੀ, ਉਹ ਕਿਸੇ ਹੋਰ ਦਿਨ ਵੀ ਹੋ ਸਕਦੀ ਸੀ। ਇਹ ਕਿਸੇ ਭੁਲੇਖੇ 'ਚ ਜਾਂ ਗਲਤੀ ਨਾਲ ਨਹੀਂ ਹੋਈਆਂ।